ਦੇਖੋ, ਅ, ਰਾਸ਼ਟਰੀ ਸਵਯਮ ਸੇਵਕ ਸੰਘ ਦੇ ਸੌ ਸਾਲ ਪੂਰੇ ਹੋਣ ਜਾ ਰਹੇ ਹੈ ਤੇ ਹਮੇਸ਼ਾ ਤੋਂ ਹੀ ਰਾਸ਼ਟਰੀ ਸਵਯਮ ਸੇਵਕ ਸੰਘ ਦਾ ਇੱਕ ਇਤਿਹਾਸ ਰਿਹਾ ਹੈ ਕਿ ਦੇਸ਼ ਦੀ ਸੇਵਾ ਕਰਨੀ, ਦੇਸ਼ ਵਾਸਤੇ ਅੱਛੇ ਕਾਰਜ ਕਰਨੇ ਤੇ ਦੇਸ਼ ਵਾਸਤੇ ਵਧੀਆ ਸਬੂਤ ਅ, ਸਪੂਤ ਪੈਦਾ ਕਰਨੇ ਜਿਹੜੇ ਰਾਸ਼ਟਰ ਦੀ ਸੇਵਾ ਦੇ ਵਿੱਚ ਲੱਗਣ। ਇੱਕ ਅ, ਵੱਖਰੀ ਤਰੀਕੇ ਦੀ ਸਿੱਖਿਆ, ਜੋ ਦੇਸ਼ ਭਗਤੀ ਦੀ ਸਿੱਖਿਆ, ਉਹ ਹਮੇਸ਼ਾ ਤੋਂ ਹੀ ਆਰਐਸਐਸ ਦੇ ਜਿਹੜੇ ਸਾਡੇ ਮਾਨਨੀय ਸਰਸੰਘ ਚਾਲਕ ਜੀ ਨੇ, ਉਹ ਅਲੱਗ-ਅਲੱਗ ਸਮੇਂ ਤੇ ਦਿੰਦੇ ਰਹੇ ਆ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ, ਪੂਰੇ ਦੇਸ਼ ਦੇ ਵਿੱਚ ਹੀ ਸੌ ਸਾਲ ਪੂਰੇ ਹੋਣ ਤੋਂ ਬਾਅਦ ਅੱਜ ਧੂਰੀ ਦੇ ਵਿੱਚ ਵੀ ਇਹ ਕਾਰਜਕ੍ਰਮ ਕੀਤਾ ਜਾ ਰਿਹਾ ਤੇ ਬੜੇ ਉਤਸ਼ਾਹ ਦੇ ਨਾਲ ਲੋਕ ਇੱਥੇ ਸ਼ਾਮਿਲ ਹੋ ਰਹੇ ਆ। ਤੇ ਅ, ਮੈਂ ਇਹ ਕਾਮਨਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਾਸ਼ਟਰੀ ਸਵਯਮ ਸੇਵਕ ਸੰਘ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਵਾਸਤੇ ਇਸੇ ਤਰੀਕੇ ਨਾਲ ਕੰਮ ਕਰਦਾ ਰਹੇ।
ਵੱਲੋਂ ਇਹ ਪ੍ਰੋਗਰਾਮ ਜਿਹੜਾ ਹੈ, ਸੌ ਸਾਲ ਸ਼ਤਾਬਦੀ ਹੈ, ਸੌ ਸਾਲ ਪੂਰੇ ਹੋ ਗਏ ਹੈ ਤੇ ਉੱਨੀ ਸੌ ਪੱਚੀ ਸ਼ੁਰੂ ਹੋਇਆ ਸੀਗਾ, ਹੁਣ ਦਾ ਦੋ ਹਜ਼ਾਰ ਪੱਚੀ ਹੋ ਗਿਆ। ਡਾਕਟਰ ਹੈਡਗੇਵਾਰ ਨੇ ਸ਼ੁਰੂ ਕੀਤਾ ਸੀਗਾ। ਇਹਦਾ ਮ- ਮੁੱਖ ਉਦੇਸ਼ ਸੀਗਾ ਵੀ ਹਿੰਦੂ ਰਾਸ਼ਟਰ ਨੂੰ ਸੰਗਠਨ ਕਰਨਾ। ਸਾਡਾ ਦੇਸ਼ ਕਈ ਵਾਰ ਆਜ਼ਾਦ ਹੋਇਆ, ਕਈ ਵਾਰ ਗੁਲਾਮ ਹੋਇਆ। ਗੁਲਾਮੀ ਦਾ ਕਾਰਨ ਸਾਡੇ 'ਚ ਹਿੰਦੂ ਸਮਾਜ ਦਾ ਸੰਗਠਨ ਨਹੀਂ ਸੀਗਾ। ਇਸ ਕਰਕੇ ਜਿਹੜੇ ਹਿੰਦੂ ਸਮਾਜ ਨੂੰ ਸਮਾਜ ਨੂੰ ਸੰਗਠਨ ਕਰਨ ਵਾਸਤੇ ਇਹ ਆਪਣਾ ਇਹ- ਇਹ ਸੰਘ ਦੀ ਸਥਾਪਨਾ ਕੀਤੀ ਸੀਗੀ। ਕਿ ਦੇਸ਼ ਆਜ਼ਾਦ ਹੁੰਦਾ, ਗੁਲਾਮ ਹੁੰਦਾ, ਫਿਰ ਆਜ਼ਾਦ ਇਹਨੂੰ ਕਹਿੰਦੇ ਹਿੰਦੂਆਂ ਦਾ ਸੰਗਠਨ ਨਹੀਂ ਆ। ਇਸ ਕਰਕੇ ਅੱਜ ਇਹ ਇਸ ਤਰ੍ਹਾਂ ਦੇ ਕਈ ਸਾਲ 'ਚ ਛੇ ਉਤਸਵ ਮਨਾਏ ਜਾਂਦੇ ਆ ਸੰਘ ਦੇ, ਰਕਸ਼ਾ ਬੰਧਨ ਹੈ, ਹੋਰ ਹੈ, ਇਸ ਤਰ੍ਹਾਂ ਦੇ ਵਿਜੇ ਦਸ਼ਮੀ ਹੈ। ਇਹ ਸੰਘ ਦੇ ਨਾਲ ਸਾਰੇ ਹਿੰਦੁਸਤਾਨ 'ਚ ਇੱਥੇ ਬਿਆਲੀ ਦੀਆਂ ਸੰਸਥਾਵਾਂ ਹੈਗੀਆਂ ਜਿਹੜੀ ਕਿ ਅਲੱਗ-ਅਲੱਗ ਵਰਗਾਂ 'ਚ ਕੰਮ ਕਰਦੀਆਂ ਸੰਘ ਦੀਆਂ। ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਹੈ ਔਰ ਸਨਾਤਨ ਸਕੂਲਾਂ ਦਾ ਸਨਾ- ਹੈ, ਅਲੱਗ-ਅਲੱਗ ਸੰਸਥਾਵਾਂ 'ਚ ਅਲੱਗ-ਅਲੱਗ ਫੀਲਡਾਂ 'ਚ ਕੰਮ ਕਰਦੇ ਆ। ਮਤਲਬ ਹਿੰਦੂ ਸਮਾਜ ਦਾ ਸੰਗਠਨ ਕਰਨਾ ਹੀ ਮੁੱਖ ਉਦੇਸ਼ ਹੈ ਇਹਦਾ।
ਅਸੀਂ ਇਹ ਪ੍ਰੋਗਰਾਮ ਜਿਹੜਾ ਵਿਜੇ ਦਸ਼ਮੀ ਦਾ ਹਰ ਸਾਲ ਹੀ ਕਰਦੇ ਹੈਗੇ ਆ। ਇਸ ਦਿਨ ਸਾਡੇ ਲਈ ਬਹੁਤ ਵੱਡਾ ਤਿਉਹਾਰ ਹੈ। ਅੱਛਾ ਬੁਰਾਈ ਤੇ ਜਿੱਤ ਹੋਈ ਸੀਗੀ ਤੇ ਨਾਲ ਹੀ ਸੰਘ ਦੀ ਸਥਾਪਨਾ ਹੋਈ ਸੀ। ਪਰ ਵਿਸ਼ੇਸ਼ ਇਸ ਕਰਕੇ ਵੀ ਹੈ ਕਿਉਂਕਿ ਇਹ ਸਾਡਾ ਸੌਵਾਂ ਸਾਲ ਹੈ। ਸੌਵੇਂ ਸਾਲ ਦੇ ਵਿੱਚ ਅਸੀਂ ਕੋਈ ਬਹੁਤ ਵੱਡੇ ਵੱਡੇ ਪ੍ਰੋਗਰਾਮ ਨਹੀਂ ਕਰ ਰਹੇ ਹੈਗੇ ਆ, ਪਰ ਜਿਹੜਾ ਸਾਡਾ ਟੀਚਾ ਹੈ ਕਿ ਭਾਰਤ ਨੂੰ ਪਰਮ ਵੈਭਵਸ਼ਾਲੀ ਬਣਾਉਣਾ ਹੈਗਾ, ਵਿਸ਼ਵ ਗੁਰੂ ਬਣਾਉਣਾ ਹੈਗਾ, ਉਸ ਟੀਚੇ ਵੱਲ ਅਸੀਂ ਵੱਡੀਆਂ ਪਲਾਂਘਾਂ ਨਾਲ ਵਧੀਏ। ਉਸ ਕਰਕੇ ਸਾਰੇ ਸਮਾਜ ਤੱਕ ਪਹੁੰਚਣ ਦੀ ਸਾਡੀ ਇੱਛਾ ਹੈ। ਸਾਰਾ ਸਮਾਜ ਜਿਹੜਾ ਰਾਸ਼ਟਰ ਨਿਰਮਾਣ ਦੇ ਕੰਮ ਦੇ ਵਿੱਚ ਲੱਗੇ, ਇਹੀ ਸਾਡਾ ਕਹਿਣਾ ਹੈ। ਮੈਸੇਜ ਤੇ ਇਹੀ ਹੈਗਾ, ਸ਼ੁਰੂ ਤੋਂ ਜੋ ਸੰਘ ਦਾ ਮੈਸੇਜ ਹੈ ਕਿ ਆਪਾਂ ਸਾਰੇ ਜਾਣੇ ਰਾਸ਼ਟਰ ਨਿਰਮਾਣ ਦੇ ਕੰਮ ਦੇ ਵਿੱਚ ਲੱਗੀਏ। ਵਿਸ਼ੇਸ਼ ਤੌਰ ਤੇ ਸੰਘ ਦਾ ਇਹ ਆਗ੍ਰਹਿ ਹੈ ਕਿ ਪੰਜ ਪਰਿਵਰਤਨ ਆਪਣੀ ਜ਼ਿੰਦਗੀ ਦੇ ਵਿੱਚ ਆਉਣੇ ਚਾਹੀਦੇ ਆ। ਉਹਨਾਂ ਦੇ ਵਿੱਚੋਂ ਇੱਕ ਹੈ ਸਮਾਜਿਕ ਸਮਰਸਤਾ, ਕਿ ਇਸ ਜਾਤ ਪਾਤ ਨੂੰ ਭੁਲਾ ਕੇ ਅਸੀਂ ਸਾਰੇ ਇੱਕ ਹਾਂ, ਕੋਈ ਵੀ ਵੱਡਾ ਛੋਟਾ ਨਹੀਂ ਹੈ। ਦੂਜੀ ਗੱਲ ਹੈ ਪਰਿਆਵਰਨ ਦਾ ਰਕਸ਼ਣ, ਪੇੜ ਪੌਦੇ ਲਗਾਉਣਾ, ਸੰਭਾਲ ਕਰਨਾ, ਪਲਾਸਟਿਕ ਦੀ ਵਰਤੋਂ ਨਾ ਕਰਨਾ, ਜਲ ਦਾ ਰਕਸ਼ਣ ਕਰਨਾ। ਤੇ ਤੀਸਰਾ ਹੈ ਸਾਡਾ ਜੋ ਸਵਦੇਸ਼ੀ ਹੈ, ਸਾਨੂੰ ਆਪਣੇ ਆਪ ਤੇ ਅਭਿਮਾਨ ਹੋਣਾ ਚਾਹੀਦਾ, ਸਾਡੀ ਸੰਸਕ੍ਰਿਤੀ ਤੇ ਅਭਿਮਾਨ ਹੋਣਾ ਚਾਹੀਦਾ, ਸਾਡੀ ਭਾਸ਼ਾ ਤੇ ਅਭਿਮਾਨ ਹੋਣਾ ਚਾਹੀਦਾ, ਸਾਡੇ ਭੇਸ਼ਭੂਸ਼ਾ ਤੇ, ਸਾਡਾ ਖਾਣ ਪੀਣ ਜਿਹੜਾ ਹੈਗਾ, ਸਾਨੂੰ ਉਹ ਤੇ ਗਰਵ ਕਰਨਾ ਚਾਹੀਦਾ ਹੈਗਾ। ਨਾਗਰਿਕ ਕਰਤੱਵ ਹੈਗੇ ਹੈ, ਜੋ ਵੀ ਕਰਤੱਵ ਸਾਡੇ ਹੈਗੇ ਹੈ, ਉਹਦਾ ਸਾਨੂੰ ਪਾਲਨ ਕਰਨਾ ਚਾਹੀਦਾ ਹੈਗਾ। ਫਿਰ ਸਾਡਾ ਜਿਹੜਾ ਪਰਿਵਾਰ ਹੈ, ਉਹ ਸਨਾਤਨੀ ਪਰਿਵਾਰ ਹੋਵੇ, ਹਿੰਦੂ ਪਰਿਵਾਰ ਹੋਵੇ, ਉਹਦੇ ਵਿੱਚ ਜਿੱਦਾਂ ਭਗਵਾਨ ਰਾਮਚੰਦਰ ਜੀ ਨੇ ਸਾਨੂੰ ਦੱਸਿਆ ਹੈਗਾ, ਭਾਈ ਦਾ ਭਾਈ ਨਾਲ ਕਿੱਦਾਂ ਦਾ ਸੰਬੰਧ ਹੈਗਾ, ਮਾਤਾ ਪਿਤਾ ਦੇ ਨਾਲ ਕਿੱਦਾਂ ਦਾ ਸੰਬੰਧ ਹੈਗਾ, ਭੈਣ ਨਾਲ ਕਿੱਦਾਂ ਦਾ ਸੰਬੰਧ ਹੈਗਾ, ਉਹ ਸਾਰਾ ਕੰਮ ਅਸੀਂ।